सर, हम मथुरा कॉलोनी के रहने वाला हूँ तो हम किराए पर रहने वाले हैं सर।
हम्म
हमारे साल के चार चार साल की लड़की है, उसके साथ गलत काम हो गया जी।
हम्म, किसने किया था?
एक लड़का श्रवण कुमार का नाम है इसका।
क्या नाम है?
श्रवण कुमार सर।
हम्म, तो आपको कैसे पता चला पूरी बात का?
मेरी गली में शाम को मैं टाइम में काम पे था, उसने फ़ोन किया जी।
हम्म
फ़ोन करके उसने घर पे बुलाया जी।
हम्म
उसने फिर उसके उसके बाद उसको थाने वाले आए, उसको लेके गए सर।
हम्म, उसकी उम्र कितनी है?
उसकी उम्र उन्नीस साल है जी।
उन्नीस साल।
हाँ जी सर।
कहाँ का रहने वाला है?
वो बिहार का सर।
आप
कोई और भी था घर में या वो क्या अकेला था?
अकेले था सर।
कहाँ पे किया वो?
यहाँ पर मथुरा कॉलोनी सर।
कैसे पता चला आपकी बेटी को उठा के लेके गया? कैसे, क्या बात क्या हुई?
वो सर ब्लड लगा हुआ था सर
हम्म
जब घर वापस आई?
सारे कपड़े में। हाँ जी।
खेल रही थी बाहर?
खेल रही थी बाहर, उससे सारे कपड़े सब ब्लड से लबड़े हुए थे सर।
हम्म हम्म
उसे मेरी लड़की ने इशारा करके बताया किस कमरे बल तो वो फरार होने की कोशिश कर रहा था सर।
हम्म हम्म
उसने मौके पर पकड़ा गया जी वहाँ पर।
तो पुलिस ने कुछ कार्रवाई की?
कार्रवाई कर रहे हैं सर उसके ऊपर।
हम्म, तो आप क्या मांग करते हो?
उसको मैं कहता हूँ सज़ा मिलनी चाहिए सर।
बख्शा नहीं जाना चाहिए?
नहीं।
बेटी की उम्र कितनी है?
चार साल सर।
अभी कहाँ है वो?
यहीं राजेंद्र में दाखिल है जी।
हालत कैसी है अभी?
हालत ठीक है सर अभी।
घटना कब की है, कितने दिन हो गए?
शनिवार की है सर, पाँच बजे की।
ਪੂਰਾ ਮਾਮਲਾ ਸਰ ਕੀ ਹੈ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ ਹੈ ਬੱਚੀ ਦੇ ਮਾਮਲੇ 'ਚ?
ਹਾਂਜੀ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਬੱਚੀ ਦੇ ਦਾਖਲ ਹੋਣ ਸੰਬੰਧੀ ਰਜਿੰਦਰਾ ਹਸਪਤਾਲ ਪਟਿਆਲਾ, ਤੇ ਜਿਸ ਸੰਬੰਧੀ ਅਸੀਂ ਵੈਰੀਫਾਈ ਕੀਤਾ ਗਿਆ ਤੇ ਉਹ ਬੱਚੀ ਨਾਲ ਇੱਕ ਲੜਕੇ ਵੱਲੋਂ ਗਲਤ ਕੰਮ ਕੀਤਾ ਗਿਆ, ਤੇ ਜਿਸ ਦੇ ਤਹਿਤ ਅਸੀਂ ਬਣਦੀਆਂ ਧਾਰਾਵਾਂ ਦੇ ਤਹਿਤ ਤੁਰੰਤ ਐਫ ਆਈ ਆਰ ਦਰਜ ਕਰਕੇ ਉਸ ਦੋਸ਼ੀ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਸ ਨੂੰ ਅਸੀਂ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ।
ਜੀ, ਜੀ।
ਇਹਦੀ ਤਫਤੀਸ਼ ਆ ਜੋ ਮੁਕੱਦਮੇ ਦੀ ਮ- ਡੂੰਘਾਈ ਦੇ ਨਾਲ ਅ, ਸਾਡੇ ਇੱਕ ਮਹਿਲਾ ਇੰਸਪੈਕਟਰ ਵੱਲੋਂ ਕੀਤੀ ਜਾ ਰਹੀ ਹੈ।
ਢਿੱਲੋਂ ਸਾਹਿਬ, ਅ, ਇੱਕੋ ਮਕਾਨ 'ਚ ਰਹਿੰਦੇ ਸਰ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਹਾਂਜੀ, ਉੱਥੇ ਇਹ ਮਥੁਰਾ ਕਲੋਨੀ ਦੇ ਵਿੱਚ ਇਹ ਕਿਰਾਏ ਦੇ ਕਮਰਿਆਂ ਦੇ ਵਿੱਚ ਇੱਕੋ ਹੀ ਬਾਉਂਡਰੀ ਦੇ ਅੰਦਰ ਇਹ ਅ, ਕ- ਕਿਰਾਏ ਦੇ ਕਮਰਿਆਂ ਦੇ ਵਿੱਚ ਇਹ ਰਹਿੰਦੇ ਸੀ। ਅ, ਪੀੜਤਾ ਵੀ ਤੇ ਦੋਸ਼ੀ ਵੀ ਉਸੇ ਏਰੀਏ ਦੇ ਵਿੱਚ ਰਹਿੰਦਾ ਸੀ ਉੱਥੇ।
ਕੀ ਹੈ ਬੱਚੀ ਦੇ ਮਾਮਲੇ 'ਚ?
ਹਾਂਜੀ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਬੱਚੀ ਦੇ ਦਾਖਲ ਹੋਣ ਸੰਬੰਧੀ ਰਜਿੰਦਰਾ ਹਸਪਤਾਲ ਪਟਿਆਲਾ, ਤੇ ਜਿਸ ਸੰਬੰਧੀ ਅਸੀਂ ਵੈਰੀਫਾਈ ਕੀਤਾ ਗਿਆ ਤੇ ਉਹ ਬੱਚੀ ਨਾਲ ਇੱਕ ਲੜਕੇ ਵੱਲੋਂ ਗਲਤ ਕੰਮ ਕੀਤਾ ਗਿਆ, ਤੇ ਜਿਸ ਦੇ ਤਹਿਤ ਅਸੀਂ ਬਣਦੀਆਂ ਧਾਰਾਵਾਂ ਦੇ ਤਹਿਤ ਤੁਰੰਤ ਐਫ ਆਈ ਆਰ ਦਰਜ ਕਰਕੇ ਉਸ ਦੋਸ਼ੀ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਸ ਨੂੰ ਅਸੀਂ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ।
ਜੀ, ਜੀ।
ਇਹਦੀ ਤਫਤੀਸ਼ ਆ ਜੋ ਮੁਕੱਦਮੇ ਦੀ ਮ- ਡੂੰਘਾਈ ਦੇ ਨਾਲ ਅ, ਸਾਡੇ ਇੱਕ ਮਹਿਲਾ ਇੰਸਪੈਕਟਰ ਵੱਲੋਂ ਕੀਤੀ ਜਾ ਰਹੀ ਹੈ।
ਢਿੱਲੋਂ ਸਾਹਿਬ, ਅ, ਇੱਕੋ ਮਕਾਨ 'ਚ ਰਹਿੰਦੇ ਸਰ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਹਾਂਜੀ, ਉੱਥੇ ਇਹ ਮਥੁਰਾ ਕਲੋਨੀ ਦੇ ਵਿੱਚ ਇਹ ਕਿਰਾਏ ਦੇ ਕਮਰਿਆਂ ਦੇ ਵਿੱਚ ਇੱਕੋ ਹੀ ਬਾਉਂਡਰੀ ਦੇ ਅੰਦਰ ਇਹ ਅ, ਕ- ਕਿਰਾਏ ਦੇ ਕਮਰਿਆਂ ਦੇ ਵਿੱਚ ਇਹ ਰਹਿੰਦੇ ਸੀ। ਅ, ਪੀੜਤਾ ਵੀ ਤੇ ਦੋਸ਼ੀ ਵੀ ਉਸੇ ਏਰੀਏ ਦੇ ਵਿੱਚ ਰਹਿੰਦਾ ਸੀ ਉੱਥੇ।